ਲੱਗਦਾ ਮੈਡਮ ਕਿ ਜਿਹੜੇ ਪਿਛਲੇ 10 ਸਾਲ ਦੇ ਵਫਦ ਦੇ ਵਿੱਚ ਸਰਕਾਰਾਂ ਨੇ ਇਸ ਤਰਫ ਧਿਆਨ ਨਹੀਂ ਦਿੱਤਾ, ਜਾਂ ਜਿਹੜੇ ਬੱਚੇ ਅੱਜ ਜਿਹੜਾ ਹੈ ਜਾਂ ਬਾਹਰ ਜਾ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਕੀ 10 ਸਾਲ ਦਾ ਵਫਦ ਜਿਹੜਾ ਹੈ ਉਸ ਦੇ ਵਿੱਚ ਸਰਕਾਰ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ?
ਜੇ ਕੰਮ ਕੀਤਾ ਗਿਆ ਹੁੰਦਾ ਤੇ ਅੱਜ ਪੰਜਾਬ ਦਾ ਅੱਧੇ ਤੋਂ ਜ਼ਿਆਦਾ ਯੂਥ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਇਹਨਾਂ ਜਿਹੀਆਂ ਕੰਟਰੀਆਂ 'ਚ ਨਾ ਬੈਠਿਆ ਹੁੰਦਾ। ਜੇ ਤੁਸੀਂ ਉੱਥੇ ਜਾ ਕੇ ਦੇਖੋ, ਬੱਚਿਆਂ ਦੀ ਹਾਲਤ ਦੇਖੋ, ਇੰਨੇ ਬੱਚੇ ਉੱਥੇ ਗਏ ਹੋਏ ਆ ਕਿ ਉਹਨਾਂ ਨੂੰ ਰਹਿਣ ਲਈ ਘਰ ਨਹੀਂ ਮਿਲ ਰਹੇ, ਉਹ ਟੈਂਟਾਂ 'ਚ ਰਹਿ ਰਹੇ ਆ। ਤਾਂ ਮੈਨੂੰ ਬਹੁਤ ਅਫਸੋਸ ਹੁੰਦਾ ਜਦੋਂ ਮੇਰੇ ਜਾਣ ਪਹਿਚਾਣ ਵਾਲੇ ਸਾਨੂੰ ਇਹ ਦੱਸਦੇ ਆ ਕਿ ਉਹਨਾਂ ਦੇ ਨਾਲ ਬੱਚੇ ਜਿਹੜੇ ਆ ਉਹ ਸ਼ਾਪਲਿਫਟਿੰਗ ਕਰ ਰਹੇ ਆ, ਮਤਲਬ ਜਦੋਂ ਉਹ ਦੁਕਾਨਾਂ 'ਚ ਜਾਂਦੇ ਆ ਤਾਂ ਸਮਾਨ ਚੁੱਕ ਕੇ ਆਪਣਾ ਗੁਜ਼ਾਰਾ ਕਰ ਰਹੇ ਆ। ਇਹ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਪਿਛਲੇ 10 ਸਾਲਾਂ 'ਚ ਤਾਂ ਇਹ ਸਾਰਾ ਕੁਝ ਕਿਉਂ ਹੁੰਦਾ?
ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਹੈ, ਵੱਡੀ ਨੈਸ਼ਨਲ ਪਾਰਟੀ ਹੈ, ਲੇਕਿਨ ਨੈਸ਼ਨਲ ਪਾਰਟੀ ਦੇ ਵਿੱਚ ਬਹੁਤ ਸਾਰੀਆਂ ਲੋਕ ਹੁੰਦੇ, ਉਹਨਾਂ ਨੇ ਵੀ ਆਪਣੀਆਂ ਟਿਕਟਾਂ ਅਪਲਾਈ ਕੀਤੀਆਂ ਹੁੰਦੀਆਂ, ਉਹਨਾਂ ਨੂੰ ਟਿਕਟ ਨਾ ਮਿਲਣ ਤੋਂ ਬਾਅਦ ਬਹੁਤ ਸਾਰੇ ਲੋਕ ਨਾਰਾਜ਼ ਵੀ ਨੇ। ਉਸ ਡੈਮੇਜ ਕੰਟਰੋਲ ਨੂੰ ਕਿਸ ਤਰ੍ਹਾਂ ਕਵਰ ਕੀਤਾ ਜਾਏਗਾ?
ਮੈਂ ਸਾਰੇ ਹੀ ਐਮਐਲਏਜ਼ ਦੇ ਨਾਲ ਕੰਮ ਕੀਤਾ। ਐਮਐਲਏਜ਼ ਬਾਅਦ ਚ ਬਣੇ, ਉਸ ਟਾਈਮ ਕੈਂਡੀਡੇਟ ਸੀਗੇ। ਮੈਂ ਸਾਰੇ ਹੀ ਹਲਕਿਆਂ 'ਚ ਉਹਨਾਂ ਨਾਲ ਗਈ, ਮੈਂ ਪੂਰਾ ਉਹਨਾਂ ਦਾ ਸਹਿਯੋਗ ਦਿੱਤਾ। ਜੇ ਮੈਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀ ਸੀ ਤਾਂ ਉਹ ਕਿਉਂ ਨਹੀਂ ਮੇਰੇ ਨਾਲ ਤੁਰਨਗੇ?
ਜਿਹੜੇ ਰੁੱਸੇ ਆ ਉਹਨਾਂ ਨੂੰ ਕਿਸ ਤਰ੍ਹਾਂ ਮਨਾਇਆ ਜਾਏਗਾ?
ਰੁੱਸਿਆਂ ਲਈ ਤਾਂ ਇੱਕੋ ਹੀ ਚੀਜ਼ ਹੈ, ਮੈਂ ਉਹਨਾਂ ਦੇ ਅੱਗੇ ਜਾ ਕੇ ਹੱਥ ਜੋੜ ਸਕਦੀ ਹਾਂ।
The 7 news India ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਇਸ ਵਕਤ ਦੀ ਜਿਹੜੀ ਸਭ ਤੋਂ ਵੱਡੀ ਖਬਰ ਯਾਮਿਨੀ ਗੋਮਰ ਦੇ ਨਾਲ ਸੰਬੰਧਿਤ ਹੈ। ਯਾਮਿਨੀ ਗੋਮਰ ਨੂੰ ਜਿਹੜਾ ਹੈ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਤਾਰਿਆ ਗਿਆ ਹੈ। ਇਸ ਵਕਤ ਸਾਡੇ ਨਾਲ ਯਾਮਿਨੀ ਗੋਮਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਯਾਮਿਨੀ ਗੋਮਰ ਜਿਹੜੇ ਨੇ ਹੁਸ਼ਿਆਰਪੁਰ ਲੋਕ ਸਭਾ ਸੀਟ ਦੇ ਉਮੀਦਵਾਰ ਨੇ ਕਾਂਗਰਸ ਤੋਂ। ਮੈਡਮ, ਸਭ ਤੋਂ ਪਹਿਲਾਂ ਸਵਾਗਤ ਹੈ The 7 News India ਦੇ ਉੱਤੇ, ਔਰ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ, ਕਿਸ ਤਰ੍ਹਾਂ ਜਿਹੜਾ ਹੈ ਲੋਕਾਂ ਤੱਕ ਜਨਸੰਪਰਕ ਅਭਿਆਨ ਸ਼ੁਰੂ ਕੀਤਾ ਜਾਏਗਾ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਦੇਖਣ ਵਾਲਿਆਂ ਨੂੰ ਵੀ ਸਾਰਿਆਂ ਨੂੰ ਬਹੁਤ-ਬਹੁਤ ਸ਼ੁਕਰੀਆ ਕਰਦੀ ਹਾਂ। ਤੇ ਜਿੱਥੇ ਤੱਕ ਤਿਆਰੀ ਲੋਕ ਸਭਾ ਇਲੈਕਸ਼ਨ ਦੀ ਹੈ, ਮੇਰੇ ਖਿਆਲ ਅੱਜ ਦੀ ਡੇਟ 'ਚ ਲੋਕ ਸਿਰਫ ਇੰਨਾ ਚਾਹੁੰਦੇ ਆ ਕਿ ਲੋਕ ਉਹਨਾਂ ਨੂੰ ਆ ਕੇ ਮਿਲਣ। ਤੇ ਮੇਰੀ ਸਭ ਤੋਂ ਪਹਿਲੀ ਕੋਸ਼ਿਸ਼ ਇਹੀ ਹੈ, ਮੈਂ ਜਾਵਾਂ, ਲੋਕਾਂ ਨੂੰ ਮਿਲਾਂ, ਉਹਨਾਂ ਦੀਆਂ ਦਿੱਕਤਾਂ ਨੂੰ ਸੁਣਾਂ ਤੇ ਉਹਦੇ ਅਕੋਰਡਿੰਗ ਆਪਣਾ ਅੱਗੇ ਦਾ ਪਲਾਨ ਤਿਆਰ ਕਰਾਂ।
ਮੈਡਮ, ਤੁਸੀਂ 2014 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਚੁਣਾਵ ਲੜ ਚੁੱਕੇ ਨੇ, ਬਹੁਤ ਸਾਰੀਆਂ ਸਮੱਸਿਆਵਾਂ ਨੂੰ ਦੇਖਿਆ, ਹੁਣ ਵੀ ਬਹੁਤ ਸਾਰੀਆਂ ਸਮੱਸਿਆਵਾਂ ਫੇਸ ਕਰਦੇ, ਕਿਉਂਕਿ ਗਰਾਊਂਡ ਲੈਵਲ ਤੇ ਤੁਸੀਂ ਖੁਦ ਵਰਕ ਕਰਦੇ ਰਹਿੰਦੇ ਹੋ। ਤੇ ਕਿਸ ਤਰ੍ਹਾਂ ਦੀਆਂ ਸਮੱਸਿਆ ਅੱਜ ਤੇ ਉਸ ਦੇ ਸਮੇਂ ਦੀਆਂ ਸੀਗੀਆਂ ਜਿਹੜੀਆਂ ਨੂੰ ਲੋਕ ਫੇਸ ਕਰ ਰਹੇ ਆ, ਉਹਨਾਂ ਨੂੰ ਜਲਦੀ ਤੁਸੀਂ ਹੱਲ ਕਰਾਉਣ ਦੇ ਵਿੱਚ ਉਹਨਾਂ ਤੱਕ ਪਹੁੰਚ ਕਰੋਗੇ?
ਦੇਖੋ, ਜਦੋਂ ਉਸ ਟਾਈਮ ਇਲੈਕਸ਼ਨ ਲੜੀ, ਡੈਫੀਨਿਟਲੀ ਅਸੀਂ ਲੋਕਾਂ ਦੇ ਵਿੱਚ ਗਏ, ਅਸੀਂ ਬਹੁਤ ਕੁਝ ਲੋਕਾਂ ਤੋਂ ਪੁੱਛਿਆ, ਜਾਣਿਆ। ਤਾਂ ਜੋ ਸਮੱਸਿਆ ਅਸੀਂ ਉਸ ਟਾਈਮ ਦੇਖੀ ਸੀ, ਹੁਣ ਵੀ ਜਦੋਂ ਮੈਂ ਲੋਕਾਂ ਦੇ ਵਿੱਚ ਗਈ ਹਾਂ ਤੇ ਦੇਖਿਆ ਕਿ ਸਮੱਸਿਆ ਸਿਰਫ ਇਹੀ ਨਹੀਂ ਹੈ ਕਿ ਉਹ ਸਮੱਸਿਆ ਬਰਕਰਾਰ ਹੈ, ਇਸ ਤੋਂ ਇਲਾਵਾ ਹੁਣ ਉਹ ਸਮੱਸਿਆਵਾਂ ਜਿਹੜੀਆਂ ਉਹ ਆਲਮੋਸਟ ਡਬਲ ਹੋ ਗਈਆਂ। ਤੇ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਜੇ ਹੁਸ਼ਿਆਰਪੁਰ ਦੇ ਲੋਕ ਮੈਨੂੰ ਆਪਣਾ ਆਸ਼ੀਰਵਾਦ ਦਿੰਦੇ ਆ, ਆਪਣਾ ਪਿਆਰ ਦਿੰਦੇ ਆ, ਤੇ ਮੈਂ ਜੋ ਕੁਝ ਵੀ ਹੋ ਸਕਦਾ ਜਲਦ ਤੋਂ ਜਲਦ ਕਰਾਂਗੀ, ਜਿਹਦੇ 'ਚ ਬਹੁਤ ਸਾਰੀ ਚੀਜ਼ਾਂ ਹੈਲਥ ਹੈ, ਅਨਇੰਪਲੋਇਮੈਂਟ ਹੈ। ਤੇ ਅਨਇੰਪਲੋਇਮੈਂਟ ਦਾ ਜਿੱਥੇ ਤੱਕ ਮੁੱਦਾ ਹੈ, ਮੈਂ ਡੈਫੀਨੇਟਲੀ ਇਹ ਕਹਾਂਗੀ ਕਿ ਮੈਂ ਅੱਜ ਆਪ ਇਸ ਚੀਜ਼ ਨੂੰ ਐਕਸਪੀਰੀਅੰਸ ਕਰ ਰਹੀ ਹਾਂ ਕਿ ਪੰਜਾਬ ਦਾ ਯੂਥ ਜਿਹੜਾ ਹੈ, ਸਾਰੇ ਬੱਚੇ ਜੋ ਹੈ ਉਹ ਬਾਹਰ ਜਾ ਰਹੇ ਨੇ। ਉਹਦੇ ਚੋਂ ਸਭ ਤੋਂ ਜ਼ਿਆਦਾ ਜਾਣ ਵਾਲੇ ਬੱਚੇ ਉਹ ਆ ਜਿਨ੍ਹਾਂ ਨੇ ਸਿਰਫ 12th ਪਾਸ ਕੀਤੀ ਹੈ, ਜਿਨ੍ਹਾਂ 'ਚ ਕੁਝ ਬੱਚੇ ਸਿਰਫ 17 ਸਾਲ ਦੇ ਜਾਂ 18 ਸਾਲ ਦੇ ਆ। ਮੇਰਾ ਆਪਣਾ ਬੇਟਾ ਹੈ, ਉਹਨੇ ਹੁਣੀ 12th ਕੀਤੀ ਹੈ ਤੇ ਮੈਂ ਬਹੁਤ ਜ਼ਿਆਦਾ ਟੈਂਸਡ ਹਾਂ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਉਹ ਮੇਰੇ ਕੋਲ ਇੱਥੇ ਰਹਿ ਕੇ ਐਜੂਕੇਸ਼ਨ ਪ੍ਰਾਪਤ ਕਰੇ, ਸਕੂਲ ਕਾਲਜ ਜਾਏ। ਪਰ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਅੱਗੇ ਆਂਦਾ, ਜੇ ਉਹ ਇੱਥੇ ਪੜ੍ਹਾਈ ਕਰਦਾ ਤਾਂ ਕੀ ਉਹਨੂੰ ਜੌਬ ਮਿਲ ਸਕੇਗੀ, ਉਹਦਾ ਅੱਗੇ ਦਾ ਫਿਊਚਰ ਕੀ ਹੋਏਗਾ? ਇਹ ਸੋਚਦੇ ਹੋਏ ਮੇਰਾ ਬੇਟਾ ਆਪ ਕਹਿ ਰਿਹਾ ਕਿ ਉਹ ਬਾਹਰ ਜਾਣਾ ਚਾਹੁੰਦਾ, ਤਾਂ ਇਹ ਚੀਜ਼ ਮੇਰੇ ਦਿਲ ਨੂੰ ਪਸੀਜ ਰਹੀ ਆ। ਮਤਲਬ ਮੇਰੀ ਹਿੰਮਤ ਨਹੀਂ ਹੈ ਕਿ ਮੈਂ ਆਪਣੇ ਉਸ 17 ਸਾਲ ਦੇ ਮੁੰਡੇ ਨੂੰ ਬਾਹਰ ਭੇਜ ਦਿਆਂ।
ਕੀ ਲੱਗਦਾ ਮੈਡਮ ਕਿ ਜਿਹੜੇ ਪਿਛਲੇ 10 ਸਾਲ ਦੇ ਵਫਦ ਦੇ ਵਿੱਚ ਸਰਕਾਰਾਂ ਨੇ ਇਸ ਤਰਫ ਧਿਆਨ ਨਹੀਂ ਦਿੱਤਾ, ਜਾਂ ਜਿਹੜੇ ਬੱਚੇ ਅੱਜ ਜਿਹੜਾ ਹੈ ਵਿਦੇਸ਼ਾਂ ਵੱਲ ਰੁਖ ਕਰ ਰਹੇ ਆ, ਬਾਹਰ ਜਾ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਕੀ 10 ਸਾਲ ਦਾ ਵਫਦ ਜਿਹੜਾ ਹੈ ਉਸ ਦੇ ਵਿੱਚ ਸਰਕਾਰ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ?
ਜੇ ਕੰਮ ਕੀਤਾ ਗਿਆ ਹੁੰਦਾ ਤੇ ਅੱਜ ਪੰਜਾਬ ਦਾ ਅੱਧੇ ਤੋਂ ਜ਼ਿਆਦਾ ਯੂਥ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਇਹਨਾਂ ਜਿਹੀਆਂ ਕੰਟਰੀਆਂ 'ਚ ਨਾ ਬੈਠਿਆ ਹੁੰਦਾ। ਜੇ ਤੁਸੀਂ ਉੱਥੇ ਜਾ ਕੇ ਦੇਖੋ, ਬੱਚਿਆਂ ਦੀ ਹਾਲਤ ਦੇਖੋ, ਇੰਨੇ ਬੱਚੇ ਉੱਥੇ ਗਏ ਹੋਏ ਆ ਕਿ ਉਹਨਾਂ ਨੂੰ ਰਹਿਣ ਲਈ ਘਰ ਨਹੀਂ ਮਿਲ ਰਹੇ, ਉਹ ਟੈਂਟਾਂ 'ਚ ਰਹਿ ਰਹੇ ਆ, ਉਹਨਾਂ ਨੂੰ ਕੰਮ ਕਰਨ ਲਈ ਕੰਮ ਨਹੀਂ ਕਰ ਰਿਹਾ। ਤਾਂ ਮੈਨੂੰ ਬਹੁਤ ਅਫਸੋਸ ਹੁੰਦਾ ਜਦੋਂ ਮੇਰੇ ਜਾਣ ਪਹਿਚਾਣ ਵਾਲੇ ਸਾਨੂੰ ਇਹ ਦੱਸਦੇ ਆ ਕਿ ਉਹਨਾਂ ਦੇ ਨਾਲ ਬੱਚੇ ਜਿਹੜੇ ਆ ਉਹ ਸ਼ਾਪ ਲਿਫਟਿੰਗ ਕਰ ਰਹੇ ਆ, ਮਤਲਬ ਜਦੋਂ ਉਹ ਦੁਕਾਨਾਂ 'ਚ ਜਾਂਦੇ ਆ ਤਾਂ ਸਮਾਨ ਚੁੱਕ ਕੇ ਆਪਣਾ ਗੁਜ਼ਾਰਾ ਕਰ ਰਹੇ ਆ। ਤਾਂ ਮਤਲਬ ਜੇ ਇਹ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਪਿਛਲੇ 10 ਸਾਲਾਂ 'ਚ ਤਾਂ ਇਹ ਸਾਰਾ ਕੁਝ ਕਿਉਂ ਹੁੰਦਾ?
ਮੈਡਮ, ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਹੈ, ਵੱਡੀ ਨੈਸ਼ਨਲ ਪਾਰਟੀ ਹੈ, ਲੇਕਿਨ ਨੈਸ਼ਨਲ ਪਾਰਟੀ ਦੇ ਵਿੱਚ ਬਹੁਤ ਸਾਰੀਆਂ ਲੋਕ ਹੁੰਦੇ, ਉਹਨਾਂ ਨੇ ਵੀ ਆਪਣੀਆਂ ਟਿਕਟਾਂ ਅਪਲਾਈ ਕੀਤੀਆਂ ਹੁੰਦੀਆਂ, ਉਹਨਾਂ ਨੂੰ ਟਿਕਟ ਨਾ ਮਿਲਣ ਤੋਂ ਬਾਅਦ ਬਹੁਤ ਸਾਰੇ ਲੋਕ ਨਾਰਾਜ਼ ਵੀ ਨੇ। ਉਸ ਡੈਮੇਜ ਕੰਟਰੋਲ ਨੂੰ ਕਿਸ ਤਰ੍ਹਾਂ ਕਵਰ ਕੀਤਾ ਜਾਏਗਾ?
ਦੇਖੋ, ਮੈਂ ਹਮੇਸ਼ਾ ਜਿਸ ਜਿਸ ਦਿਨ ਤੋਂ ਮੈਂ ਇਸ ਪਾਰਟੀ 'ਚ ਆਈ ਹਾਂ, ਮੈਂ ਸਾਰਿਆਂ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਮੈਂ ਸਾਰਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀ ਹਾਂ। ਤੁਸੀਂ ਪਿਛਲੀ ਅਸੈਂਬਲੀ ਇਲੈਕਸ਼ਨਸ ਦੇਖ ਲਓ, ਉਸ ਤੋਂ ਬਾਅਦ ਜਦੋਂ ਮੈਂ 16 ਚ ਆਈ ਸੀ, ਉਸ ਤੋਂ ਬਾਅਦ ਜਿਹੜੀਆਂ ਅਸੈਂਬਲੀ ਇਲੈਕਸ਼ਨਸ ਹੋਈਆਂ ਉਹ ਦੇਖ ਲਿਓ, ਮੈਂ ਸਾਰੇ ਹੀ ਐਮਐਲਏਸ ਦੇ ਨਾਲ ਕੰਮ ਕੀਤਾ। ਐਮਐਲਏਸ ਬਾਅਦ ਚ ਬਣੇ, ਉਸ ਟਾਈਮ ਕੈਂਡੀਡੇਟ ਸੀਗੇ। ਮੈਂ ਸਾਰੇ ਹੀ ਹਲਕਿਆਂ 'ਚ ਉਹਨਾਂ ਨਾਲ ਗਈ, ਮੈਂ ਪੂਰਾ ਉਹਨਾਂ ਦਾ ਸਹਿਯੋਗ ਦਿੱਤਾ। ਜੇ ਮੈਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀ ਸੀ ਤਾਂ ਉਹ ਕਿਉਂ ਨਹੀਂ ਮੇਰੇ ਨਾਲ ਤੁਰਨਗੇ?
ਲੇਕਿਨ ਜਿਹੜੇ ਰੁੱਸੇ ਆ, ਉਹਨਾਂ ਨੂੰ ਕਿਸ ਤਰ੍ਹਾਂ ਮਨਾਇਆ ਜਾਏਗਾ? ਉਹਨਾਂ ਨੂੰ ਕਿਸ ਤਰ੍ਹਾਂ ਇੱਥੇ ਘਰ ਵਾਪਸੀ ਉਹਦੇ ਖਾਸ ਕਰਕੇ ਯਾਮਿਨੀ ਗੋਮਰ ਦੇ ਲਈ ਉਹ ਪ੍ਰਚਾਰ ਵਿੱਚ ਉਤਰਨ, ਰੁੱਸੇ ਆ, ਉਹਨਾਂ ਨੂੰ ਕਿਸ ਤਰ੍ਹਾਂ ਮਨਾਏਂਗੇ?
ਰੁੱਸਿਆਂ ਲਈ ਤਾਂ ਇੱਕੋ ਹੀ ਚੀਜ਼ ਹੈ, ਮੈਂ ਉਹਨਾਂ ਦੇ ਅੱਗੇ ਜਾ ਕੇ ਹੱਥ ਜੋੜ ਸਕਦੀ ਹਾਂ, ਰਿਕੁਐਸਟ ਕਰ ਸਕਦੀ ਹਾਂ, ਕਿਉਂਕਿ ਉੱਦਾਂ ਨਾਰਾਜ਼ ਹੋਣ ਦਾ ਕੋਈ ਹੈ ਨਹੀਂ, ਕਿਉਂਕਿ ਜਿਨ੍ਹਾਂ ਨੇ ਅਪਲਾਈ ਕੀਤਾ ਸੀ ਉਹਦੇ ਚੋਂ ਮੈਕਸਿਮਮ ਲੋਕ ਤਾਂ ਕੱਲ੍ਹ ਰਾਤ ਮੈਨੂੰ ਆ ਕੇ ਘਰ ਹੀ ਮਿਲ ਗਏ ਆ, ਤਾਂ ਉਹ ਬਹੁਤ ਖੁਸ਼ ਸੀ। ਉਹ ਕਹਿੰਦੇ ਕਿ ਸਾਨੂੰ ਇਸ ਚੀਜ਼ ਦੀ ਕੁਛ ਖੁਸ਼ੀ ਹੈ ਕਿ ਕਾਂਗਰਸ ਨੇ ਹੁਸ਼ਿਆਰਪੁਰ ਨੂੰ ਇੱਕ ਲੋਕਲ ਕੈਂਡੀਡੇਟ ਦਿੱਤਾ, ਤੇ ਕਿਉਂਕਿ ਇੱਕ ਫੀਮੇਲ ਨੂੰ ਦਿੱਤੀ ਹੈ, ਤਾਂ ਮੈਂ ਇੱਕ ਬਹੁਤ ਹੀ ਸਿੰਪਲ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਉਹਨਾਂ ਨੂੰ ਇਸ ਚੀਜ਼ ਦੀ ਹੋਰ ਜ਼ਿਆਦਾ ਖੁਸ਼ੀ ਹੈ ਕਿ ਇਹ ਜੋ ਪਾਰਟੀ ਨੇ ਇੱਕ ਨਵਾਂ ਇਨੀਸ਼ੀਏਟਿਵ ਲਿੱਤਾ ਮੇਰੇ ਵਰਗੇ ਕੈਂਡੀਡੇਟ ਨੂੰ ਉਤਾਰਨ ਲਈ, ਤਾਂ ਉਹ ਸਾਰੇ ਮੇਰੇ ਸਪੋਰਟ 'ਚ ਆਲਰੇਡੀ ਆ ਚੁੱਕੇ ਨੇ, ਮੇਰੇ ਘਰ ਆ ਕੇ ਗਏ ਆ।
ਸੰਤੋਸ਼ ਚੌਧਰੀ, ਉਹਨਾਂ ਦੀ ਬੇਟੀ ਨੇ ਅਪਲਾਈ ਕੀਤਾ ਸੀਗਾ। ਸੰਤੋਸ਼ ਚੌਧਰੀ ਸੁਣਨ ਚ ਆਇਆ ਕਿ ਉਹ ਨਾਰਾਜ਼ ਬੈਠੇ ਨੇ। ਕੀ ਲੱਗਦਾ ਕਿ ਉਹਨਾਂ ਦੀ ਨਾਰਾਜ਼ਗੀ ਜਾਇਜ਼ ਹੈ, ਉਹਨਾਂ ਨੂੰ ਮਨਾਇਆ ਜਾਏਗਾ?
ਦੇਖੋ, ਨਾਰਾਜ਼ਗੀ ਜਾਇਜ਼ ਨਾਜਾਇਜ਼ ਆਪਾਂ ਨਹੀਂ ਕਹਿ ਸਕਦੇ। ਇੱਦਾਂ ਹੁੰਦਾ ਕਿ ਨਾਰਾਜ਼ਗੀ ਵੀ ਆਪਣਿਆਂ ਨਾਲ ਹੀ ਹੁੰਦੀ ਹੈ, ਤੇ ਜੇ ਕੋਈ ਆਪਣਾ ਸਮਝਦਾ ਤਾਂ ਹੀ ਉਹ ਨਾਰਾਜ਼ਗੀ ਜਤਾਉਂਦਾ, ਨਹੀਂ ਤਾਂ ਮੂੰਹ ਪਰੇ ਕਰਕੇ ਲੋਕ ਚਲੇ ਜਾਂਦੇ। ਤੇ ਜੇ ਕੋਈ ਘਰ ਵਾਲਾ ਨਾਰਾਜ਼ ਹੋ ਜਾਏ ਤਾਂ ਉਹਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪਿਆਰ ਨਾਲ ਮਨਾਇਆ ਜਾਂਦਾ ਹੈ, ਤਾਂ ਮੈਂ ਵੀ ਡੈਫੀਨੇਟਲੀ ਇਹੀ ਕਰਾਂਗੀ।
ਮੈਡਮ, ਬਹੁਤ ਸਾਰੇ ਲੋਕ ਨਾਰਾਜ਼ ਹੁੰਦੇ ਨੇ, ਪਾਰਟੀ ਟਿਕਟ ਨਹੀਂ ਦਿੰਦੀ, ਫਿਰ ਦੂਸਰੀਆਂ ਪਾਰਟੀਆਂ ਵੱਲ ਰੁਖ ਕਰ ਲੈਂਦੇ ਆ ਔਰ ਉਹਨਾਂ ਲਈ ਪ੍ਰਚਾਰ ਕਰਦੇ। ਅਜਿਹੇ ਹਾਲਾਤਾਂ ਨੂੰ ਤੁਸੀਂ ਕਿਸ ਤਰ੍ਹਾਂ ਦੇ ਦੇਖਦੇ?
ਦੇਖੋ, ਮੈਂ ਵੀ ਦੂਸਰੀ ਪਾਰਟੀ ਛੱਡ ਕੇ ਆਈ ਸੀ, ਬਟ ਮੇਰੀ ਇੱਕ ਬਹੁਤ ਕਲੀਅਰ ਚੀਜ਼ ਸੀ ਕਿ ਮੈਂ ਟਿਕਟ ਕਰਕੇ ਨਹੀਂ ਛੱਡ ਕੇ ਆਈ ਸੀ। ਦੇਅਰ ਵਰ ਰੀਜ਼ਨ ਕਿ ਜਿਸ ਕਰਕੇ ਮੈਂ ਛੱਡ ਕੇ ਆਈ, ਠੀਕ ਹੈ, it was not the ticket. So ਜਿਹੜੇ ਜਾਂਦੇ ਆ, ਮੇਰੇ ਖਿਆਲ ਸੇ ਟਿਕਟ ਜੇ ਨਾ ਮਿਲੇ ਛੱਡ ਕੇ ਜਾਣਾ ਮੈਨੂੰ ਨਹੀਂ ਲੱਗਦਾ, ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਤੇ ਪਾਰਟੀ ਨੇ ਬਹੁਤ ਸਾਲ ਬਹੁਤ ਜ਼ਿਆਦਾ ਭਰੋਸਾ ਕੀਤਾ ਹੁੰਦਾ। ਤੇ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਜੇ ਪਾਰਟੀ ਨੇ ਇੱਕ ਵਾਰੀ ਕਿਸੇ ਹੋਰ ਨੂੰ ਚਾਂਸ ਦੇਣ ਦੇ ਬਾਰੇ ਸੋਚ ਲਿਆ ਤਾਂ ਤੁਸੀਂ ਨਾਰਾਜ਼ ਹੋ ਜਾਓਗੇ। ਜੇ ਅੱਜ ਤੁਸੀਂ ਹੋ, ਕੱਲ੍ਹ ਕੋਈ ਹੋਰ ਵੀ ਹੋ ਸਕਦਾ। ਜੇ ਅੱਜ ਪਾਰਟੀ ਮੈਨੂੰ ਮੌਕਾ ਦੇ ਰਹੀ ਹੈ ਤਾਂ it is obvious ਕਿ ਹੋ ਸਕਦਾ ਹੈ ਕਿ ਨੈਕਸਟ ਟਾਈਮ ਕਿਸੇ ਹੋਰ ਨੂੰ ਦੇ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਪਾਰਟੀ ਦੇ ਉੱਪਰ ਕੋਈ ਸ਼ੱਕ ਕਰਾਂ ਜਾਂ ਮੇਰੀ ਨਿਸ਼ਠਾ ਪਾਰਟੀ ਲਈ ਖਤਮ ਹੋ ਜਾਏ।
ਮੈਡਮ, ਕੰਢੀ ਦੇ ਇਲਾਕੇ ਲਗਾ ਲਓ, ਚਾਹੇ ਬੇਟ ਦਾ ਇਲਾਕਾ ਲਗਾ ਲਓ, ਲਗਭਗ 6 ਵਿਧਾਨ ਸਭਾ ਹਲਕੇ ਆ। 6 ਵਿਧਾਨ ਸਭਾ ਹਲਕਿਆਂ ਦੀਆਂ ਵੱਖਰੀਆਂ ਵੱਖਰੀਆਂ ਸਮੱਸਿਆਵਾਂ ਨੇ, ਕਿਸ ਤਰ੍ਹਾਂ ਦਾ ਦੇਖਦੇ ਹੋ?
ਬਿਲਕੁਲ, ਡੈਫੀਨੇਟਲੀ ਸਾਡਾ ਤਾਂ ਏਰੀਆ ਹੀ ਇਸ ਤਰ੍ਹਾਂ ਦਾ ਹੈ ਹੁਸ਼ਿਆਰਪੁਰ। ਇੱਥੇ ਕੰਢੀ ਵੀ ਹੈ, ਇੱਥੇ ਪਲੇਨ ਏਰੀਆ ਵੀ ਹੈ, ਹਰ ਏਰੀਆ ਦੀ ਸਮੱਸਿਆ ਡਿਫਰੈਂਟ ਹੈ। ਜੇ ਅਸੀਂ ਕੰਢੀ ਦੀ ਗੱਲ ਕਰੀਏ ਤਾਂ ਉੱਥੇ ਜੰਗਲੀ ਜਾਨਵਰਾਂ ਦਾ ਵੀ ਬਾਕੀ ਸਮੱਸਿਆ, ਜਿੱਦਾਂ ਪਾਣੀ ਬਿਜਲੀ ਦੀ ਤਾਂ ਉਹਨਾਂ ਨੂੰ ਪ੍ਰੋਬਲਮ ਹੈ, ਸੜਕ ਦੀ ਪ੍ਰੋਬਲਮ ਡੈਫੀਨੇਟਲੀ ਹੈ, ਜੰਗਲੀ ਜਾਨਵਰਾਂ ਨਾਲ ਵੀ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਤਾਂ ਉੱਥੇ ਖੇਤੀ ਵੀ ਇਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਹੁੰਦੀ ਹੈ। ਤੇ ਕੁਝ ਪਾਲਿਸੀਜ਼ ਤੇ ਕਰ ਰਹੇ ਹਾਂ ਵਰਕ, ਲੋਕਾਂ ਨੂੰ ਵੀ ਮਿਲ ਰਹੇ ਹਾਂ, ਉਹਨਾਂ ਨੂੰ ਵੀ ਪੁੱਛ, ਉਹਨਾਂ ਦਾ ਫੀਡਬੈਕ ਵੀ ਲੈ ਰਹੇ ਹਾਂ ਕਿ ਇਹਦੇ ਲਈ ਉਹਨਾਂ ਨੂੰ ਕੀ ਲੱਗਦਾ ਹੈ, ਕਿਉਂਕਿ ਉਹ ਇਸ ਸਮੱਸਿਆ ਨੂੰ ਡੇਲੀ ਫੇਸ ਕਰਦੇ ਆ, ਤਾਂ ਉਹਨਾਂ ਨੂੰ ਜ਼ਿਆਦਾ ਪਤਾ ਹੈ ਕਿ ਇਹਨੂੰ ਕਿਸ ਤਰ੍ਹਾਂ ਨਾਲ ਸੋਲਵ ਕੀਤਾ ਜਾ ਸਕਦਾ। ਤੇ ਜੋ ਉਹਨਾਂ ਦੇ ਸੋਲਿਊਸ਼ਨਸ ਹੋਣਗੇ, ਅਸੀਂ ਐਕਸਪਰਟ ਨਾਲ ਬੈਠ ਕੇ ਸਾਰਾ ਕੁਝ ਉਹ ਪਲਾਨ ਕਰਕੇ ਉੱਤੇ ਜ਼ਰੂਰ ਵਰਕ ਕਰਾਂਗੇ।
ਲੇਕਿਨ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਕੰਢੀ ਦੇ ਇਲਾਕੇ ਦੇ ਲੋਕਾਂ ਲਈ ਹਰ ਤਰ੍ਹਾਂ ਦਾ ਵਰਕ ਕੀਤਾ, ਅੱਜ ਲੋਕ ਬੜੇ ਖੁਸ਼ਹਾਲ ਨੇ। ਵੀ ਬੇਟ ਏਰੀਏ ਦੀ ਗੱਲ ਕੀਤੀ ਜਾਵੇ ਤੇ ਕਿਸਾਨ ਚਾਹੇ ਕੋਈ ਵੀ ਵਰਗ ਆ, ਉਸ ਲਈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਰਕ ਕੀਤਾ ਗਿਆ ਔਰ ਹਰ ਵਰਗ ਉਸ ਦਾ ਫਾਇਦਾ ਉਠਾ ਰਿਹਾ। ਕਿਸ ਤਰ੍ਹਾਂ?
ਦੇਖੋ, ਫਰਕ ਜੇ ਅਸੀਂ, ਚਲੋ ਇਹਦੇ 'ਚ ਅਸੀਂ ਪਹਿਲਾਂ ਐਜੂਕੇਸ਼ਨ ਨੂੰ ਲੈ ਲੈਂਦੇ ਹਾਂ, ਠੀਕ ਹੈ। ਐਜੂਕੇਸ਼ਨ ਨੂੰ ਅਸੀਂ ਦੇਖੀਏ ਤੇ ਜਦੋਂ ਕਾਂਗਰਸ ਸੀਗੀ ਇਸ ਤੋਂ ਪਹਿਲਾਂ, ਉਸ ਟਾਈਮ ਵੀ ਪੂਰੇ ਹਿੰਦੁਸਤਾਨ 'ਚ ਇਹ ਮੰਨਿਆ ਗਿਆ ਸੀ ਕਿ ਪੰਜਾਬ ਦੀ ਐਜੂਕੇਸ਼ਨ ਸਿਸਟਮ ਨੰਬਰ 1 ਤੇ ਹੈ, ਠੀਕ ਹੈ। ਤੇ ਜੋ ਚੀਜ਼ ਆਲਰੇਡੀ ਨੰਬਰ 1 ਤੇ ਹੈ, ਤੁਸੀਂ ਉਹਨੂੰ ਮੇਨਟੇਨ ਕਰ ਸਕੋਗੇ, ਇਹ ਬਹੁਤ ਵਧੀਆ ਗੱਲ ਹੈ, ਤੁਸੀਂ ਮੇਨਟੇਨ ਕਰੋ। ਪਰ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਅਸੀਂ ਪੰਜਾਬ ਦੀ ਐਜੂਕੇਸ਼ਨ ਨੂੰ ਨੰਬਰ 1 ਬਣਾਇਆ, ਠੀਕ ਹੈ। ਹੈਲਥ ਇੰਸਟੀਟਿਊਸ਼ਨਸ ਲੈ ਲਓ, ਠੀਕ ਹੈ, ਉਹ ਕਹਿੰਦੇ ਕਿ ਅਸੀਂ ਹੈਲਥ ਤੇ ਕਰ ਰਹੇ ਹਾਂ, ਓਕੇ, ਪਰ ਹੈਲਥ ਇੰਸਟੀਟਿਊਸ਼ਨਸ ਪੰਜਾਬ 'ਚ ਪਹਿਲਾਂ ਵੀ ਵਧੀਆ ਸੀਗੇ। ਅਸੀਂ ਇਹ ਨਹੀਂ ਕਹਿ ਸਕਦੇ ਕਿ ਹੁਣ ਬਹੁਤ ਹੀ ਜ਼ਿਆਦਾ ਵਧੀਆ ਹੋ ਗਏ ਨੇ। ਸ਼ਾਇਦ ਇਹ ਤਾਂ ਲੋਕ ਜ਼ਿਆਦਾ ਬਿਹਤਰ ਦੱਸ ਸਕਦੇ ਆ। ਹਜੇ ਵੀ ਲੋਕਾਂ ਨੂੰ ਜੇ ਅਸੀਂ ਕੰਢੀ 'ਚ ਜਾਈਏ ਤੇ ਆਪਣਾ ਇਲਾਜ ਕਰਾਉਣ ਲਈ ਸ਼ਹਿਰਾਂ 'ਚ ਕਿਉਂ ਆਉਣਾ ਪੈ ਰਿਹਾ ਹੈ, ਜੇ ਹਰ ਪਾਸੇ ਤੁਹਾਡਾ ਐਜੂਕੇਸ਼ਨ ਸਿਸਟਮ ਤੇ ਤੁਹਾਡਾ ਮੈਡੀਕਲ ਸਿਸਟਮ ਇੰਨਾ ਜ਼ਿਆਦਾ ਵਧੀਆ ਹੋ ਗਿਆ ਹੈ?
ਲੇਕਿਨ ਸਰਕਾਰ ਤਾਂ ਕਹਿ ਰਹੀ ਹੈ ਕਿ ਉਹ 13 ਦੀਆਂ 13 ਸੀਟਾਂ ਆਪਣੇ ਵਿਕਾਸ ਦੇ ਆਧਾਰ ਤੇ ਜਿੱਤਣਗੇ ਔਰ ਲੋਕ ਉਹਨਾਂ ਨੂੰ ਜਿਹੜਾ ਹੈ ਆਪ ਮੁਹਾਰੇ ਵੋਟ ਪਾਉਣ ਆਉਣਗੇ।
ਵਿਕਾਸ ਤੇ ਤਾਂ ਮੈਨੂੰ ਪਤਾ ਨਹੀਂ, ਪਰ I think ਜਿਹੜਾ ਉਹ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ ਤੇ ਫ੍ਰੀ ਪਾਣੀ ਦੇ ਰਹੇ ਹਾਂ। ਮੇਰੇ ਘਰ ਦੇ ਬਿੱਲ ਸ਼ਾਇਦ ਇੱਕ ਵਾਰੀ ਫ੍ਰੀ ਹੋਇਆ ਹੋਏ, ਪਰ ਨਹੀਂ ਹੈ, ਕਿਉਂਕਿ ਜਿੰਨੇ ਲੋਕਾਂ ਨਾਲ ਗੱਲ ਕੀਤੀ ਹੈ, ਲੋਕ ਇਹ ਕਹਿੰਦੇ ਆ ਕਿ ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ ਆ, ਸਾਨੂੰ ਫ੍ਰੀ ਰਾਸ਼ਨ ਨਹੀਂ ਚਾਹੀਦਾ, ਸਾਨੂੰ ਆਪਣੇ ਬੱਚਿਆਂ ਲਈ ਇੰਪਲੋਇਮੈਂਟ ਚਾਹੀਦੀ ਆ, ਸਾਨੂੰ ਵਧੀਆ ਸਿਸਟਮ ਚਾਹੀਦਾ। ਉਹਦੇ ਕਰਕੇ ਉਹ ਕਹਿੰਦੇ ਆ ਕਿ ਜੇ ਸਾਰਿਆਂ ਨੂੰ ਦਰ ਕੱਟ ਕਰਕੇ, ਚੰਨੀ ਜੀ ਨੇ ਬਿੱਲਾਂ ਦੇ ਦਰ ਘੱਟ ਕੀਤੇ ਸੀ, ਬਹੁਤ ਨੋਮੀਨਲ ਬਿੱਲਸ ਆਏ ਲੋਕਾਂ ਦੇ, ਲੋਕ ਉਸ 'ਚ ਜ਼ਿਆਦਾ ਖੁਸ਼ ਸੀ ਇੰਸਟੈਡ ਆਫ ਕਿ ਜਿਹੜਾ ਅੱਜ ਕਹਿ ਰਿਹਾ ਕਿ ਫ੍ਰੀ ਬਿਜਲੀ ਦਿੱਤੀ ਜਾਵੇ।
ਮੈਮ, ਕੇਂਦਰ ਦੇ ਵਿੱਚ ਬੈਠੀ ਭਾਜਪਾ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਪੰਜਾਬ ਦੇ ਵਿਕਾਸ ਵਾਸਤੇ ਆਪਣਾ ਅਹਿਮ ਯੋਗਦਾਨ ਪਾਇਆ। ਅੱਜ ਹਰ ਪਾਸੇ ਜਿਹੜਾ ਚੌਮੁਖੀ ਰਾਜਮਾਰਗ ਬਣ ਰਹੇ ਆ, ਚੌਮੁਖੀ ਲਾਈਨਾਂ ਵਿਛ ਰਹੀਆਂ ਨੇ, ਉੱਥੇ ਹੀ ਰੇਲਵੇ ਲਾਈਨ ਕਨੈਕਟੀਵਿਟੀ ਕੀਤੀ ਜਾ ਰਹੀ ਹੈ। ਉਸ ਦੇ ਆਧਾਰ ਤੇ ਲੋਕ ਜਿਹੜਾ ਹੈ, ਪੰਜਾਬ ਦੇ ਲੋਕ ਜਿਹੜਾ ਹੈ ਉਹਨਾਂ ਨੂੰ ਵੋਟ ਪਾਉਣਗੇ। ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਕਿਸਾਨਾਂ ਦੀਆਂ ਸੀ, ਉਹਨਾਂ ਨੂੰ ਹੱਲ ਕੀਤਾ ਗਿਆ ਹੈ। ਅੱਜ ਹਰ ਵਰਗ ਜਿਹੜਾ ਹੈ ਕੇਂਦਰ 'ਚ ਬੈਠੀ ਜਿਹੜੀ ਭਾਜਪਾ ਸਰਕਾਰ ਉਸ ਤੋਂ ਖੁਸ਼ ਹੈ।
ਜੇ ਕਿਸਾਨਾਂ ਦੇ ਹਰ ਇਸ਼ੂ ਨੂੰ ਸੋਲਵ ਕਰ ਦਿੱਤਾ ਗਿਆ ਹੈ, ਤਾਂ ਅੱਜ ਵੀ ਕਿਸਾਨ ਧਰਨੇ ਤੇ ਕਿਉਂ ਬੈਠੇ ਹੈ? ਇਸ ਤਰ੍ਹਾਂ ਨਾਲ ਕਿਉਂ ਹੋ ਰਿਹਾ ਕਿ ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟਸ ਜਾ ਰਹੇ ਆ ਆਪਣੇ ਪ੍ਰਚਾਰ ਲਈ, ਉਹਨਾਂ ਨੂੰ ਕਿਸਾਨ ਕਿਉਂ ਘੇਰ ਰਹੇ ਆ, ਉਹਨਾਂ ਨੂੰ ਕਿਉਂ ਕੁਐਸਚਨਸ ਪੁੱਛ ਰਹੇ ਆ, ਤਾਂ ਉਹ ਕਿਉਂ ਉਹਨਾਂ ਦਾ ਜਵਾਬ ਨਹੀਂ ਦੇ ਸਕ ਰਹੇ ਆ? ਦੇਸ਼ 'ਚ ਮਹਿਲਾਵਾਂ ਜਦੋਂ ਮਹਿਲਾਵਾਂ ਦਾ ਜੋ ਹਾਲ ਹੈ, ਉਹ ਕਿਸੇ ਕੋਲੋਂ ਛੁਪਿਆ ਨਹੀਂ ਹੈ। ਹਰ ਕੋਈ ਦੇਖ ਰਿਹਾ ਹੈ ਕਿ ਅੱਜ ਫੀਮੇਲ ਸਿਕਿਉਰਿਟੀ ਕਿੰਨੀ ਹੈ ਤਾਂ ਉਹਨਾਂ ਨਾਲ ਕੀ ਕੁਝ ਹੋ ਰਿਹਾ ਹੈ। ਸਾਰਾ ਦੇਸ਼ ਆਵਾਜ਼ ਉਠਾ ਰਿਹਾ, ਬੀਜੇਪੀ ਵੱਲੋਂ ਕੋਈ ਉਹਦਾ ਰਿਐਕਸ਼ਨ ਨਹੀਂ ਹੈ। ਉਸ ਤੋਂ ਬਾਅਦ ਕੀ ਸਿਰਫ ਸੜਕਾਂ ਬਣਾਉਣਾ ਹੀ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਹੈ? ਕਿ ਸਿਰਫ ਫਲਾਈਓਵਰ, ਪੁਲ ਬਣਾਉਣਾ ਹੀ ਉਹਨਾਂ ਦੀ ਜ਼ਿੰਮੇਵਾਰੀ ਹੈ? ਆਪਣੇ ਲੋਕਾਂ ਦੀ ਸੁਰੱਖਿਆ ਕੌਣ ਦੇਖੇਗਾ? ਉਹਨਾਂ ਲਈ ਸਟੈਪਸ ਕੌਣ ਲਏਗਾ? ਉਹਨਾਂ ਦੀ ਡਿਵੈਲਪਮੈਂਟ ਲਈ ਕੌਣ ਕੁਝ ਕਰੇਗਾ? ਅਗੇਨ ਮੈਂ ਉਸੇ ਚੀਜ਼ 'ਚ ਆ ਰਹੀ ਹਾਂ, ਅਨਇੰਪਲੋਇਮੈਂਟ ਨੂੰ ਕੌਣ ਖਤਮ ਕਰੇਗਾ? ਐਜੂਕੇਸ਼ਨ ਸਿਸਟਮ ਇਸ ਲੈਵਲ ਤੱਕ ਕੌਣ ਲੈ ਕੇ ਜਾਏਗਾ ਕਿ ਬੱਚਿਆਂ ਨੂੰ ਅੱਗੇ ਪੜ੍ਹਨ ਲਈ ਸੋਚਣਾ ਨਾ ਪਏ, ਆਰਾਮ ਨਾਲ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸਕੂਲਾਂ 'ਚ ਭੇਜ ਸਕਣ?
ਮੈਡਮ, ਮਹਿਲਾ ਸਸ਼ਕਤੀਕਰਨ ਦੀ ਪ੍ਰਧਾਨ ਮੰਤਰੀ ਮੋਦੀ ਹਮੇਸ਼ਾ ਗੱਲ ਕਰਦੇ ਨੇ ਔਰ 33% ਮਹਿਲਾ ਆਰਕਸ਼ਣ ਦੀ ਵੀ ਗੱਲ ਕੀਤੀ ਜਾ ਰਹੀ ਹੈ, ਬਿੱਲ ਵੀ ਭੇਜ ਦਿੱਤਾ ਗਿਆ ਹੈ ਔਰ ਲੋਕ ਜਿਹੜੇ ਹੈਗੇ ਇਸ ਵਕਤ ਉਹ ਕਹਿੰਦੇ ਕਿ ਅਸੀਂ 33% ਮਹਿਲਾਵਾਂ ਨੂੰ ਜਿਹੜਾ ਸੀਟਾਂ ਵੀ ਦੇ ਰਹੇ ਹਾਂ, ਤੇ ਕੀ ਕਹਿਣਾ?
ਸਾਰੀਆਂ ਪਾਰਟੀਆਂ ਜ਼ਰੂਰ ਦਾਅਵਾ ਕਰ ਰਹੀਆਂ, ਬਟ ਕਾਂਗਰਸ ਨੇ ਕਰਕੇ ਦਿਖਾਇਆ ਹੈ। ਕਾਂਗਰਸ ਨੇ ਇਸ ਵਾਰੀ ਦੋ ਮਹਿਲਾਵਾਂ ਨੂੰ ਟਿਕਟ ਦੇ ਕੇ ਵਿਸ਼ਵਾਸ ਦਿਖਾਇਆ ਹੈ, ਤਾਂ ਉਹਨਾਂ ਨੇ ਦਿਖਾਇਆ ਹੈ ਕਿ ਐਕਚੁਅਲੀ ਵੂਮਨ ਇੰਪਾਵਰਮੈਂਟ 'ਚ ਕੌਣ ਬਿਲੀਵ ਕਰਦਾ ਹੈ। ਇੱਕ ਅਸੀਂ ਪਾਰਟੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜੋ ਇਹ ਕਹਿੰਦੀ ਆ ਕਿ ਉਹਨਾਂ ਦੀ ਮੈਕਸਿਮਮ ਵੋਟਰਸ ਜਿਹੜੇ ਆ ਉਹ ਫੀਮੇਲ ਵੋਟਰਸ ਆ, ਤੇ ਉਹਨਾਂ ਨੂੰ ਮੈਂ ਡੈਫੀਨੇਟਲੀ ਇਹ ਪੁੱਛਣਾ ਚਾਹਾਂਗੀ ਕਿ ਤੁਸੀਂ ਇਹ ਦੱਸੋ ਕਿ ਤੁਸੀਂ 13 ਚੋਂ 13 ਚੋਂ ਕਿੰਨੀਆਂ ਫੀਮੇਲਸ ਨੂੰ ਟਿਕਟ ਦਿੱਤੀਆਂ? ਕੀ ਤੁਹਾਡੇ ਲਈ ਫੀਮੇਲਸ ਸਿਰਫ ਫੀਮੇਲ ਵਿੰਗ ਬਣਾ ਕੇ ਵੋਟਾਂ ਮੰਗਣ ਲਈ ਆ? ਕੀ ਫੀਮੇਲਸ ਦਾ ਕੰਮ ਸਿਰਫ ਇੰਨਾ ਹੈ ਕਿ ਉਹ ਘਰ ਬੈਠ ਕੇ ਇੰਤਜ਼ਾਰ ਕਰਨ ਕਿ ਜੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ, ਅਸੀਂ 1000 ਰੁਪਇਆ ਮਹੀਨਾ ਦਿਆਂਗੇ, ਉਹ ਬਸ ਇਸੀ ਇੰਤਜ਼ਾਰ 'ਚ ਆਪਣੇ ਘਰਾਂ 'ਚ ਬੈਠ ਜਾਣ? ਕਿਉਂ ਉਹ ਇਸ ਚੀਜ਼ ਨੂੰ ਨਹੀਂ ਸਮਝਦੇ ਕਿ ਵੂਮਨ ਅੱਜ ਇੰਨੀ ਪਾਵਰਫੁਲ ਹੋ ਗਈ ਹੈ ਕਿ ਉਹ ਆਪਣੇ ਘਰ ਤੋਂ ਬਾਹਰ ਵੀ ਜਾ ਸਕਦੀ ਹੈ, ਡਿਸੀਜਨ ਵੀ ਲੈ ਸਕਦੀ ਹੈ, ਪੋਲੀਟੀਕਲ ਡਿਸੀਜਨਸ ਲੈ ਸਕਦੀ ਹੈ, ਇਲੈਕਸ਼ਨਸ ਲੜ ਸਕਦੀ ਹੈ ਤੇ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੇ ਇਸ਼ੂਜ਼ ਵੀ ਰੇਜ਼ ਕਰ ਸਕਦੀਆਂ ਨੇ?
ਜੇਕਰ ਯਾਮਿਨੀ ਗੋਮਰ ਸੰਸਦ 'ਚ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਉਹਦਾ ਕੰਮ ਕੀ ਹੋਏਗਾ ਹੁਸ਼ਿਆਰਪੁਰ ਵਾਸਤੇ?
ਹੁਸ਼ਿਆਰਪੁਰ ਵਾਸਤੇ ਜਿੰਨੇ ਵੀ ਮੈਂ ਹੁਣੀ ਗੱਲ ਕੀਤੀ ਹੈ ਕਿ ਹੁਸ਼ਿਆਰਪੁਰ ਦੇ ਇਸ਼ੂਜ਼ ਆ, ਕਿਉਂਕਿ ਦੇਖੋ ਸਿਰਫ ਇੱਕ ਹਲਕਾ ਤਾਂ ਹੈ ਨਹੀਂ, ਸਿਰਫ ਹੁਸ਼ਿਆਰਪੁਰ ਨਹੀਂ ਹੈ, ਸਾਡੇ ਨੌ ਹਲਕੇ ਹੈ। ਹਰ ਹਲਕੇ ਦਾ ਆਪਣਾ ਆਪਣਾ ਇਸ਼ੂ ਹੈ, ਆਪਣੀ ਆਪਣੀ ਪ੍ਰੋਬਲਮਸ ਹੈ। ਉਹਨਾਂ ਸਾਰੀਆਂ ਪ੍ਰੋਬਲਮਸ ਨੂੰ ਪਹਿਲੇ ਮੈਂ ਦੇਖਾਂਗੀ, ਉਸ ਤੋਂ ਬਾਅਦ ਡੈਫੀਨੇਟਲੀ ਮੈਂ ਸਾਰਿਆਂ ਨਾਲ ਗੱਲ ਕਰਕੇ, ਜੋ ਵੀ ਐਕਸਪਰਟਸ ਹੋਣਗੇ ਉਹਨਾਂ ਨਾਲ ਗੱਲ ਕਰਕੇ ਉਸ ਤੋਂ ਬਾਅਦ ਹੀ ਕੋਈ ਫੈਸਲਾ ਲੈ, ਕਿਉਂਕਿ ਮੈਂ ਹੁਣੀ ਕਹਿੰਦੀ ਮੈਂ ਪਹਿਲ ਦੇ ਤੌਰ ਤੇ ਇਹੀ ਕਰ ਦੇਣਾ, ਠੀਕ ਹੈ। ਤੇ I think ਜੋ ਸਾਰੇ ਪੋਲੀਟੀਸ਼ੀਅਨਸ ਵਾਅਦਾ ਕਰਦੇ ਆ, ਮੈਂ ਉਹ ਵਾਅਦਾ ਨਹੀਂ ਕਰਨਾ ਚਾਹੁੰਦੀ, ਮੈਂ ਕਰਕੇ ਦਿਖਾਣਾ ਚਾਹੁੰਦੀ ਹਾਂ।
ਬਿਲਕੁਲ, ਇਹ ਸਨ ਯਾਮਿਨੀ ਗੋਮਰ, ਜਿਨ੍ਹਾਂ ਨੂੰ ਹੁਸ਼ਿਆਰਪੁਰ ਲੋਕ ਸਭਾ ਸੀਟ ਕਾਂਗਰਸ ਨੇ ਉਤਾਰਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਮਹਿਲਾ ਦੇ ਲਈ ਜੋ ਕੁਝ ਕਰਕੇ ਦਿਖਾਉਣਾ ਚਾਹੁੰਦੇ ਨੇ, ਉੱਥੇ ਹੀ ਜਿਹੜਾ ਹੈ ਹੁਸ਼ਿਆਰਪੁਰ ਦੀ ਜਨਤਾ ਨੂੰ ਉਹਨਾਂ ਤੇ ਉਮੀਦ ਜਤਾਉਣੀ ਚਾਹੀਦੀ ਹੈ ਤਾਂ ਜੋ ਉਹ ਲੋਕ ਸਭਾ 'ਚ ਜਾ ਕੇ ਲੋਕਾਂ ਦੇ ਜਿਹੜੇ ਹੈ ਪੈਂਡਿੰਗ ਕੰਮ ਹੈ ਉਹਨਾਂ ਨੂੰ ਹੱਲ ਕਰਾ ਸਕਣ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ 7 ਨਿਊਜ਼ ਇੰਡੀਆ, ਹੁਸ਼ਿਆਰਪੁਰ।